ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ 4 ਦਾ ਤੇ ਹੁਣ ਆਪਾਂ ਅੱਜ ਵਲੌਗ ਦੀ ਸਟਾਰਟਿੰਗ ਕਰ ਰਹੇ ਹਾਂ। ਤੇ ਅੱਜ ਆਪਾਂ ਬੱਚਿਆਂ ਨੂੰ ਛੁੱਟੀ ਸੀ, ਲੇਟ ਗਏ ਸੀਗੇ ਹਨਾ, ਲੇਟ ਨਹੀਂ ਜਾਣੀ ਕਿ ਵੈਨ ਤੇ ਜਾਣਾ ਸੀਗਾ ਤੇ ਚਲੀਆਂ ਗਈਆਂ ਸੀ ਅਸੀਂ ਆਪੇ। ਤੇ ਹੁਣ ਅਸੀਂ ਪੀਂਦੇ ਸੀਗੇ ਚਾਹ ਤੇ ਮੈਂ ਬਣਾ ਕੇ ਹਟੀ ਹਾਂ ਸ਼ੱਕਰ ਵਾਲਾ ਦਲੀਆ। ਵਧੀਆ ਲੱਗਦਾ ਵੈਸੇ ਇਹ, ਬਹੁਤ ਵਧੀਆ ਬਣਦਾ ਹੈਗਾ, ਬਾਹਲਾ ਜ਼ਿਆਦਾ ਬਰੀਕ ਬਰੀਕ ਜੇ ਦਲਿਆ ਹੋਇਆ ਹੈਗਾ। ਤੇ
ਚੌਲ ਖਾਣੇ ਆ?
ਇਹਨਾਂ ਨੇ ਦਲੀਏ ਵਾਲਾ ਚੱਕ ਲਿਆ ਉਹ।
ਇਹ ਫਿਰ ਮੈਂ ਕਦੋਂ ਖਾਇਆ?
ਮੰਮੀ ਵਰਗਿਆਂ ਨੇ ਬਣਾ ਕੇ ਹਟੇ ਆ, ਇਹਨਾਂ ਨੇ ਦਿਨੇ ਚੌਲ ਬਣਾਏ ਆ।
ਤੇ ਫਿਰ ਆਹ ਦਲਗਾ ਕਦੋਂ ਦਿੱਤਾ ਹੋਰ?
ਨਮਕੀਨ ਮੈਂ ਤਾਂ ਹੁਣ ਬਣਾਇਆ ਸੀ, ਮੈਂ ਦੋ ਭਾਂਡਿਆਂ 'ਚ ਪਾ ਲਿਆ।
ਇਹ ਤਾਂ ਹੁਣ ਬਣਾਈ ਆ, ਤੂੰ ਖਾਣਾ ਤੇ ਵੇਖ ਲਾ।
ਖਾਣਾ ਤਾਂ ਦੇਖ ਲਓ, ਚੌਲ ਖਾਣੇ ਚੌਲ ਖਾ ਲਓ,
ਚੌਲ ਵੇਖ ਲੈ ਖਾਣੇ ਆ ਤਾਂ ਥੋੜੇ ਜਿਹੇ।
ਚਲ ਮੈਂ ਦਲੀਆ ਹੀ ਖਾ ਲਿਆ।
ਚੱਲ ਹਾਂ ਤੇ ਚੱਲ।
ਦਲੀਆ ਖਾ ਲਓ।
ਦਲਗਾ ਪਰ ਬਾਹਲਾ ਇੰਨਾ ਖਾਧਾ ਨਹੀਂ, ਜਿੰਨਾ ਖਾਧਾ ਗਿਆ ਮੈਂ ਖਾ ਲਿਆ।
ਉਹ ਮੈਂ ਲਿਆਈ ਸੀ ਆਪਦੇ ਵਾਸਤੇ ਵੱਧ,
ਲੈ ਫਿਰ ਮੈਨੂੰ ਬਾਹਲਾ ਦੇ।
ਇਹ ਤਾਂ ਤੂੰ ਆਪਦੇ ਹੱਥ ਵਾਸਤੇ ਰੱਖ ਲਾ।
ਮੈਨੂੰ ਭੁੱਖ ਲੱਗੀ ਆ। ਹੈਂ,
ਆਥਣੇ ਫਿਰ ਫੇਰ ਕੀ ਖਾਏਗਾ?
ਹਾਂ, ਤੂੰ ਸੋਹਣਾ ਦੀ ਦਲਗਾ ਹੀ ਰੱਖਣੀ। ਚੱਲ ਤੂੰ ਆ।
ਕੋਈ ਨੀ, ਫਿਰ ਹੋਰ ਰਿੰਨ ਲਾਂਗੇ ਉਦੋਂ, ਉਹਦੀ ਤਾਂ ਬਣ ਜਾਂਦਾ, ਇਹ ਕਿਹੜਾ ਟਾਈਮ ਲੱਗਦਾ ਇਹਨੂੰ ਰਿੰਨਣ ਤੇ। ਤੇ ਦਾੜਾਂ ਨੇ ਅੱਡ ਲਹੂ ਪੀ ਰੱਖਿਆ ਗਿਆ ਇਹਨਾਂ ਨੇ, ਜਦ ਦੁਖੀਆਂ ਨੇ। ਹੁਣ ਤੜਕੇ ਦੋ ਗੋਲੀਆਂ,
ਆਹ ਖਾ ਕੇ ਦਵਾਈ ਲਾ ਲਾ, ਉਹ ਖੰਭੇ ਵਾਲੀ, ਐਵੇਂ ਗੋਲੀਆਂ ਸਿੱਟੀ ਜਾਂਦੀ ਜਦੋਂ ਘਰੇ ਦਵਾਈ ਹੈਗੀ ਹੈ।
ਪਹਿਲਾਂ ਤੜਕੇ ਦੋ ਗੋਲੀਆਂ ਲੈ ਕੇ ਗਈ, ਉਹਦਾ ਜਿੰਨਾ ਚਿਰ ਅਸਰ ਰਿਹਾ। ਹੁਣ ਫੇਰ 2:30 ਵਜੇ ਦੀ ਜਾੜ ਚੱਲੀ, ਹੁਣ ਫੇਰ ਆ ਕੇ ਇੱਕ ਗੋਲੀ ਸਿੱਟ ਲਈ। ਕੀ ਕਰਾਂ? ਤੇ ਇੱਕ
ਜਿਹੜੀ ਵਾਰਦਾਤ ਕਰੀ ਉਹ ਵੀ ਦੱਸੋ।
ਵਾਰਦਾਤ ਤਾਂ ਕੀ ਦੱਸਣੀ, ਕੁਛ ਨਹੀਂ ਹੋਈ। ਤੇ
ਕੁਛ ਤਾਂ ਬੁੜੀ ਬਾਹਲੀ ਨਹੀਂ ਵੱਜੀ ਵੀ ਹਜੇ ਤਾਂ ਤੇਰੇ ਇੰਨਾ ਸ਼ੁਕਰ ਹੈ।
ਜਿਵੇਂ ਕਹਿੰਦੇ ਹੁੰਦੇ ਨਾ ਵੀ ਸਾਡੇ ਤੇ ਦੰਦ ਕਥਾ ਬਾਹਲੀ ਆ, ਤੇ ਹਨਾ ਉਹਦੇ ਉਹ ਮਸ਼ਹੂਰੀ ਉਹਦੇ ਵਾਂਗੂ, ਇੰਸਟਾ ਵਾਲੀ ਵੀਡੀਓ ਵਾਂਗੂ ਵੀ ਸਾਡੇ ਤੇ ਭਾਈ ਦੰਦ ਕਥਾ ਜਿਹੜੀ ਪੂਰੀ ਚੱਲੀ ਜਾਂਦੀ ਆ, ਪੂਰੀ ਜ਼ੋਰਾਂ ਸ਼ੋਰਾਂ ਤੇ ਚੱਲਦੀ ਆ।
ਹਾਂ। ਹੂੰ।
ਤੇ ਤਾਂ ਕਰਕੇ ਬਸ ਕੁਛ ਨਾ ਕੁਛ ਹੋ ਜਾਂਦਾ। ਚਲ ਕੋਈ ਨਹੀਂ, ਜੋ ਹੋਇਆ ਸੋ ਵਧੀਆ ਹੀ ਹੋਇਆ। ਸਿੱਖਣ ਨੂੰ ਵੱਡੀ ਹੁਣ ਟਲ ਗਈ ਕੋਈ, ਸਿੱਖਣ ਨੂੰ ਮਿਲਦਾ ਜਦੋਂ ਕੋਈ।
ਵੱਡੀ ਹੋਲੀ ਰਲ ਗਈ ਕੋਈ।
ਲੋ ਜੀ, ਅੱਜ ਨਾ ਬਲੌਗ ਆ ਜਿਹੜਾ ਬਿਲਕੁਲ ਵੀ ਨਹੀਂ ਬਣਿਆ ਹੈਗਾ, ਕਿਉਂਕਿ ਜਾੜ ਆ ਜਿਹੜੀ ਇੰਨੀ ਕੁ ਜ਼ਿਆਦਾ ਦਰਦ ਕਰੀ ਜਾਂਦੀ ਸੀਗੀ ਹਨਾ, ਤੇ ਫੋਨ ਆ ਜਿਹੜਾ ਚੱਕਿਆ ਨਹੀਂ ਸੀਗਾ, ਤੇ ਹੁਣ ਜਾ ਕੇ ਮਾੜਾ ਜਿਹਾ ਟਿਕਾ ਹੋਇਆ ਤੇ ਹੁਣ ਬਲੌਗ ਆ ਜਿਹੜਾ ਬਣਾਉਣ ਲੱਗੇ ਆ। ਤੇ ਅੱਜ ਸਬਜ਼ੀ ਬਣੀ ਹੈ ਜੀ ਕਰੇਲੇ। ਇਹ ਕਿਵੇਂ ਬਣਾਇਆ ਮੰਮੀ?
ਕਰੇਲੇ ਉਹ ਬਣਾਏ ਭਰ ਕੇ।
ਅੱਛਾ, ਮੈਂ ਕਹਿੰਦਾ ਕਿਸੇ ਪਾਸੇ ਰੱਸੀ ਨਹੀਂ ਬੰਨੀ, ਆਹ ਧਾਗਾ ਵਗੈਰਾ ਨਹੀਂ ਬੰਨਿਆ।
ਆਪਾਂ ਬੰਨ੍ਹਦੇ ਨਾ ਜਦੋਂ ਧਾਗੇ ਵਿੱਚ ਪਾ ਕੇ ਫੇਰ ਉਹਨੂੰ ਉਹ ਕਰਨਾ, ਆਪਾਂ ਪਹਿਲਾਂ ਤਲ ਲੈਂਦੇ ਆ।
ਹਾਂ, ਤੇ ਆਹ ਜਿਹੜਾ ਉੱਪਰਲਾ ਛਿਲਕਾ ਹੁੰਦਾ ਹਨਾ, ਤੇ ਇਹ ਛਿਲਕੇ ਦੀ ਮੰਮੀ ਸਬਜ਼ੀ ਬਣਾ ਜਾਂਦੀ ਸੀ, ਕੌੜੀ ਜਿਹੀ ਪਤਾ ਨਹੀਂ ਕਿਵੇਂ ਖਾ ਖੂ ਲੈਂਦੇ ਆ ਇਹ।
ਅੱਜ ਨਹੀਂ ਲੱਗੀ ਫਿਰ ਬਹੁਤ ਸਵਾਦ ਹੋ।
ਕੜੱਤਣ ਵਾਲੀ। ਹੁਣ ਇਹਦੇ ਤਾਂ ਘਿਓ ਕੀ ਰੱਖਣਾ ਹਨਾ ਕਰੇਲੇ ਤੇ ਤਾਂ, ਕਰੇਲਾ ਤਾਂ ਜਾਣ ਦੋ ਸਿੰਪਲ।
ਨਾ ਨਾ, ਕਰੇਲੇ ਦੇ ਤਾਂ ਖਰਾਬ ਹੋ ਗਈ।
ਉੱਥੇ ਅੱਧਾ ਸਮਾਨ ਮੰਗਾਉਂਦੀ ਮੈਂ ਚਾਚਾ
ਉਹ ਖੀਰਾ
ਖੀਰਾ ਚੀਰ ਲਾ।
ਚੀਰਨਾ।
ਹਾਂ, ਉਹ ਮੈਂ ਚਾਰ ਦਫਾ ਬਾਹਰ ਚੱਲ ਦਵਾਂ, ਸਬਜ਼ੀ ਬਣਾਉਣਾ ਤੇ ਵਧੀਆ ਬਣੀ ਚਾਰਾਂ ਦੀ ਉਹ ਸਭ ਭਿੰਡੀਆਂ ਪੰਗਾ।
ਭਿੰਡੀਆਂ ਤਾਂ ਅਸੀਂ ਬਣਾਵਾਂਗੇ।
ਤੇ ਚੱਲ ਹੁਣ ਚੀਰ ਕੇ ਰੱਖ ਲਾ, ਕੱਚੀਆਂ ਦੂਜੇ ਦਾਣੇ ਵਾਲੀਆਂ ਵੀ ਆ।
ਅੱਗੇ ਇੱਕ ਭੈਣ ਦਾ ਮੈਸੇਜ ਆਇਆ ਪਿਆ ਸੀ, ਕਹਿੰਦੇ ਦਾਣੇ ਵਾਲੀ ਭਿੰਡੀਆਂ ਦੇ ਦਾਣਿਆਂ ਦੀ ਹਨਾ ਤੁਸੀਂ ਰੈਸਪੀ ਦਿਓ ਵੀ ਉਹ ਸਬਜ਼ੀ ਕਿਵੇਂ ਬਣਾਉਂਦੇ ਹੁੰਦੇ ਆ, ਤੇ ਦਾਣੇ ਵਾਲੀਆਂ ਹੀ ਆ।
ਉਹ ਬਣਾਉਂਦੇ ਉਹ ਆਲੂ ਪਾ ਕੇ ਦਾਣੇ ਹੀ ਆ ਸਾਰੇ।
ਹਾਂ, ਇਹ ਵਾਲੀ ਭੈਣੇ ਵੀ ਆਲੂ ਪਾ ਕੇ ਬਣਾਉਣੇ ਹੁੰਦੇ ਆ ਅਸੀਂ, ਤੇ ਆਲੂ ਪਾ ਕੇ ਤੇ ਇਹ ਦੁੱਧ ਵਾਲੀ ਸਬਜ਼ੀ ਬਣਦੀ ਆ।
ਪਹਿਲਾਂ ਦਾਣੇ ਭੁੰਨ ਲੈਂਦੇ ਘਿਓ ਚ।
ਹੋਰ ਹੀ ਖੰਡ ਜਿਹੇ ਵਾਲਾ ਗੁੜ ਸੀਗਾ, ਫਿਰ ਅਸੀਂ ਥੋੜਾ ਹੀ ਲਿਆ ਇਹਨਾਂ ਨੇ।
ਠੰਡਾ ਇਹ ਗੁੜ ਹੁਣ ਨਾ ਉਹ ਜਿਹੜੇ ਦੇਸੀ ਗੁੜ ਮਹਿੰਗਾ ਬਾਹਲਾ ਆਉਂਦਾ ਉਹ ਆਂਦੇ।
ਇਹ ਉਹਦੇ ਚ ਖੰਡ ਜਿਹੀ ਵਾਲੀ ਮਿਕਸ ਹੁੰਦੀ ਹੈ।
ਪੱਤੀ ਲੱਗਦਾ ਚੰਦ ਬਣਾ। ਹਾਂ, ਮੈਂ ਨਹੀਂ ਕਰਨਾ ਗੁੜ।
ਲਓ ਜੀ, ਬੱਚਿਆਂ ਨੂੰ ਨਾ ਪਾਊਚ ਲੈ ਕੇ ਦਿੱਤੇ ਕਾਫੀ ਦੇ, ਸ਼ਾਮ ਨੂੰ ਦੁੱਧ ਨਹੀਂ ਪੀਂਦੀਆਂ ਹੈਗੀਆਂ ਜਮਾਂ ਵੀ, ਆਖ ਦਿੰਦੀਆਂ ਕੌਫੀ ਹੋਵੇ। ਤੇ ਆਪਾਂ ਮੰਗਾਈਏ ਜੀ ਆਪਣੀ ਫੇਵਰੇਟ ਹਮੇਸ਼ਾ ਹੀ ਇਹ ਖਾਣਾ ਸਾਨੂੰ ਮਾਈ ਫੇਵਰੇਟ। ਇਹਨੂੰ ਆਪਾਂ ਇਨਕਾਰ ਨਹੀਂ ਕਰਦੇ, ਥੋੜੇ ਜਿਹੇ ਦਿਨਾਂ ਤੋਂ ਮੰਗਵਾ ਲਈਦੇ, ਬਹੁਤ ਜ਼ਿਆਦਾ ਪਸੰਦ ਹੈ।
ਦੁੱਧ ਪਾਇਆ ਪਿਆ ਤਾਂ ਮੈਂ
ਲਓ ਜੀ ਫੜਾਈ ਦੁੱਧ ਮੈਂ ਪਾ ਦਿੰਦੀ ਹਾਂ ਧਰਨੇ ਚ, ਰੋਟੀ ਦੇ ਉੱਪਰ ਹੀ ਰੱਖ ਰੱਖ ਕੇ ਫੜਾ ਦਿੰਦੀ ਆ ਹਨਾ, ਕਰੇਲੇ ਬਾਟੀ ਚ ਪਾ ਕੇ ਕੀ ਕਰਨਾ।
ਆਪਣੇ ਲਗਾ ਕੇ ਕਰਨੇ ਆ। ਜਿਹੜੇ ਭਾਂਡੇ ਸੀ ਸਾਰੇ ਇੱਥੇ ਦਵਾ ਧੋ ਕੇ ਨਾਲ ਦੀ ਨਾਲ।
ਬਾਹਰ ਪਿਆ ਧਰਨਾ। ਆ ਚੁੱਭਣ ਹੈਗੇ, ਚਟਨੀ ਰਗੜ ਲਾਂਗੇ। ਲਓ ਜੀ, ਖੇਤੋਂ ਆਂਗੇ ਮੂਲੀਆਂ, ਤੇ ਅੱਜ ਕੱਟਿਆ ਨਹੀਂ, ਕਹਿੰਦੇ ਕਿ ਕੱਲ ਨੂੰ ਮੂਲੀਆਂ ਦੀ ਸਬਜ਼ੀ ਬਣਾਵਾਂਗੇ। ਮੂਲੀਆਂ ਦੀ ਸਬਜ਼ੀ ਜਿਹੜੀ ਦੁੱਧ ਪਾ ਕੇ ਵਧੀਆ ਬਣਦੀ ਆ। ਚੁੰਨੀਆਂ ਦੀਆਂ ਗੰਢਾਂ ਦੇ ਦੇ ਕੇ ਬੁਰਾ ਹਾਲ ਕਰ ਦਿੰਦੀਆਂ, ਬਲ ਪਾ ਦਿੰਦੀਆਂ ਜਿਹੜੇ। ਦੁੱਧ ਕਿੱਥੇ ਰੱਖਤਾ ਮੈਂ?
ਮੈਂ ਆਹ ਸਬਜ਼ੀ ਲਾਲੂ ਹੋਈ ਪਈ।
ਸਿੰਮੂ ਵਾਸਤੇ ਲੈ ਜਾਂਦੀ ਹਾਂ, ਨੱਕ ਜਿਹਾ ਚੜਾਉਂਦੀ ਆ
ਹਾਂ ਹਾਂ, ਲਵੋ ਖਾ ਲਈ।
2-3 ਦਿਨਾਂ ਤੋਂ। ਨਵੂ ਖਾਣ ਲੱਗੀ ਆ। ਵੀ ਬਲੌਗ ਹੈ ਜਿਹੜੇ ਬਿਲਕੁਲ ਨਹੀਂ ਬਣ ਰਹੇ, ਬਹੁਤ ਥੋੜੇ ਥੋੜੇ ਬਣਦੇ ਆ। ਮੈਂ ਰੋਟੀ ਨਹੀਂ ਖਾਣੀ, ਮੈਨੂੰ ਆਹ ਖਾ ਕੇ ਗੁਜ਼ਾਰਾ ਕਰਨਾ ਪੈਣਾ, ਕਿਉਂਕਿ ਇੱਕ ਪਾਸੇ ਨਾਲ ਆ ਜਿਹੜੀ ਰੋਟੀ ਖਾਧੀ ਨਹੀਂ ਜਾਂਦੀ। ਤੇ ਆ ਲਿਆਂਦੀ ਮੈਂ ਮੈਡੀਸਨ, ਸੁਬਾਹ ਹੀ ਖਾਧੀ, ਹੁਣ ਫੇਰ, ਕਿਉਂਕਿ ਫਰਕ ਨਹੀਂ ਪਿਆ। ਆ ਦਲੀਆ ਕੱਢਤਾ ਮੰਮੀ ਇਹਦੇ ਚ,
ਹੋਰ ਕੱਢ ਬਣੇ ਤਾਂ ਮੁੜ ਕੇ ਕੀੜੀਆਂ ਪਾਈਆਂ ਫਿਰ ਚਾਕ ਲਾਇਆ ਹੈ।
ਦਲੀਏ ਚ, ਦਲੀਏ ਚ
ਹੋਰ ਫਿਰ ਚਾਕ ਲਾਇਆ, ਹੁਣ ਸਵੇਰੇ ਵੇਖਾਂਗੇ ਇਹਨੂੰ ਕੋਈ ਛੱਡ ਕਰ।
ਵਧੀਆ ਬਣਿਆ।
ਬਹੁਤ ਸੋਹਣਾ।
ਤੇ ਆਹ ਮਾਸ ਜੇ ਦਾ ਕੀ ਕਰੂੰਗੀ?
ਖਾਈ ਨਾ।
ਖਾਈਏ ਨੇ ਕੜੱਤਣ ਨਹੀਂ ਲੱਗਦੀ ਇਹਨਾਂ ਚ ਸੋਮੋ।
ਹੂੰ ਹੂੰ।
ਬੱਚੇ ਵੀ ਖਾਈ ਜਾਂਦੇ ਹੈ। ਤੈਨੂੰ ਲੱਗਦਾ ਕੌੜਾ? ਕੱਲੇ ਗੰਢਿਆਂ ਨਾਲ ਖਾਣੀ ਵਿੱਚ?
ਮੈਂ ਕੱਲਾ ਮਸਾਲਾ ਕੱਢ ਕੱਢ ਖਾਈ ਜਾਂਦਾ ਪੁੱਤ, ਮੈਨੂੰ ਛੱਡ ਦੇ ਮਸਾਲਾ।
ਆਹ ਚੌਲਿਆਂ ਦੀ ਸਬਜ਼ੀ ਖਾਣੀ ਨਹੀਂ? ਠੀਕ ਹੈ। ਮੈਨੂੰ ਤਾਂ ਆਪ ਭੁੱਖ ਲੱਗੀ ਪਈ ਹੈ, ਦੁੱਧ ਗਰਮ ਕਰਾਂ।
ਤੂੰ ਪੀਸ ਖਾਣਾ?
ਪੀਸ ਹੀ ਖਾਊਂਗੀ ਫਿਰ, ਖਾਧੇ ਨਹੀਂ ਆਉਂਦੀ ਜਦ ਰੋਟੀ ਕੀ ਕਰੀਏ। ਕੋਈ ਨਹੀਂ ਬਿਮਾਰੀ ਇਹੋ ਜਿਹਾ ਹੁੰਦਾ ਵੀ ਜਿਹਦੇ ਬੰਦਾ ਉਹ ਹੋਵੇ। ਜੜਾਂ ਦੁਖਣ ਲੱਗ ਗਈਆਂ, ਇਦੋਂ ਵੱਧ ਚੀਕਾਂ ਮਰਾਉਂਦੀਆਂ, ਸਿੱਧੀ ਸਿਰ 'ਚ ਚੀਸ ਪੈਂਦੀ ਆ, ਅੱਧੇ ਸਿਰ ਦੇ ਵਿੱਚ ਦੇਖ ਲਾ। ਮਸਾਂ ਨੱਪ ਘੁੱਟ ਕੇ ਪਈ ਰਹੀ, ਫਿਰ ਆਪਦੇ ਕੰਮ ਧੰਦੇ ਜਿਹੜੇ ਕਰਨੇ ਸੀ। ਹਜੇ ਸ਼ੁਕਰ ਹੈ ਮੈਂ ਕੱਪੜੇ ਜਿਹੜੇ ਸੁਬਾਹ ਧੋ ਗਈ ਸੀ। ਬੀਬੀ ਕੈਸੀ ਲੱਗੀ ਸਬਜ਼ੀ?
ਵਧੀਆ ਬਣਿਆ, ਸਵਾਦ ਸੀ।
ਬੀਬੀ ਵਰਗਿਆਂ ਦੀ ਤੇ ਫਿਰ ਫੇਵਰੇਟ ਹੈ। ਤੂੰ ਵੀ ਛਿੱਲੜ ਜਿਹਾ ਕੱਢ ਕੇ ਰੱਖਤਾ।
ਆ ਛਿੱਲੜ ਦੇ ਵਿੱਚ ਹੀ ਰੱਖ ਦੇ ਬਾਟੀ 'ਚ।
ਇੱਕ ਮਿੰਟ, ਕੌੜਾ ਹੁੰਦਾ ਲਿਆਓ।
ਲੈ। ਛਿੱਲੜ ਦੇ ਦੇ ਆ ਦੂਜਾ ਮੈਂ ਨਿੱਕੀਆਂ ਕਰਕੇ ਖਾ ਲੂੰਗੀ।
ਹੈਂ?
ਦੂਜੀਆਂ ਮੈਂ ਨਿੱਕੀਆਂ ਕਰਕੇ ਖਾ ਲੂੰਗੀ। ਲੈ ਆ ਵੀ ਰੱਖ ਦੇ।
ਠੀਕ।
ਲੈ।
ਹਲੋ।
ਲੈ। ਆ ਚੱਕ। ਤਾਂ ਬਾਅਦ ਦੇ ਬਣਾ।
ਰੱਖ ਦੇ। ਕੀ ਕਰ ਰਹੀ ਹੈ? CID ਖੇਡੀ ਜਾਂਦੀ? ਪੜ੍ਹ ਲੋ, ਪੜ੍ਹ ਲੋ ਜੀ। ਅੱਜ ਮੈਂ ਨਾ ਹੁਣ ਇਕੱਲੇ ਬਰਾਂਡੇ ਦੇ ਵਿੱਚ ਪੋਚਾ ਲਾਇਆ, ਕਿਉਂਕਿ ਫਿਰ ਨਾ ਹੋਰ ਹੀ ਲੱਗਦਾ ਗਾ। ਚਲ ਕਮਰਿਆਂ ਦੇ ਵਿੱਚ ਤਾਂ ਇੰਨਾ ਨਹੀਂ ਹੁੰਦਾ, ਬਰਾਂਡੇ ਦੇ ਵਿੱਚ ਪੈੜ ਚਾਲ ਜ਼ਿਆਦਾ ਹੁੰਦੀ ਹੈ ਨਾ, ਤਾਂ ਕਰਕੇ ਫਿਰ ਮੈਂ ਇੱਥੇ ਪੋਚਾ ਲਾਤਾ। ਤੇ ਅੱਜ ਨਾ ਮੇਰੇ ਹੱਥਾਂ ਦੇ ਕਹਿੰਦੇ ਸੀਗੇ ਪੈਰਾਂ ਦੇ ਨਾ ਅੱਜ ਮੇਰੇ ਨਹੁੰ ਜਿਹੇ ਅੜ ਗਈ, ਮੈਨੂੰ ਐ ਲੱਗਿਆ ਹੈ ਕਿਤੇ ਟੁੱਟ ਹੀ ਨਾ ਜਾਣ। ਮਹੀਨਾ ਤਾਂ ਕੱਟਣਾ ਭੈਣਾਂ। ਪੁੱਛਦੇ ਸੀ ਕਿੰਨਾ ਖਰਚਾ ਆਇਆ ਭੈਣੇ, ਤੇ 1000 ਰੁਪਇਆ ਖਰਚਾ ਆਇਆ। ਸ਼ਾਇਦ ਹੱਥਾਂ ਤੇ ਵੀ ਇੰਨਾ ਹੀ ਆਉਂਦਾ ਹੈਗਾ। ਬਾਕੀ ਆਪਣੀ ਭੈਣ ਦੀ ਆਈਡੀ ਹੈ ਹਨਾ, ਜੇਕਰ ਕਿਸੇ ਭੈਣ ਨੇ ਪੁੱਛ ਸਕਦੇ ਹੋ ਤੁਸੀਂ ਦੀਦੀ ਨੂੰ, ਉਹਨਾਂ ਨੂੰ ਫੋਲੋ ਕਰ ਲਓ ਦੀਪ ਨੇਲ ਆਰਟ ਤੇ। ਤੇ ਅੱਜ ਸਬਜ਼ੀ ਬਣੀ ਸੀਗੀ, ਕਾਹਦੀ ਸਬਜ਼ੀ ਆਪਣੇ?
ਆਹ ਕਰੇਲੇ ਬਣਾਏ ਸੀ।
ਕਰੇਲੇ ਬਣਾਏ ਸੀ, ਉਹ ਪਸੰਦ ਨਹੀਂ ਹੈਗੇ, ਫਿਰ ਹੁਣ ਸਕੂਲ 'ਚ ਉਹ ਲੈ ਕੇ ਨਹੀਂ ਆਣੇ, ਤਾਂ ਕਰਕੇ ਹੁਣ ਦੋ ਕੁ ਭਿੰਡੀਆਂ ਤੇ ਦੋ ਕੁ ਗੰਢੇ ਕੱਟ ਕੇ ਜਿਹੜੀ ਸਬਜ਼ੀ ਨੂੰ ਤੜਕਾ ਲਾ ਦਾਂਗੀ। ਤੇ ਮੈਂ ਆਪਦਾ ਉਹ ਖਾਇਆ ਮਾਂ ਬ੍ਰੈਡ ਜੇ
ਆਹ ਲਾਈ ਫਰਿੱਜ ਲਾ ਦੇ।
ਫਿਰ ਚਲਾ ਇਹ ਬਰਫ਼ ਸਾਰੀ ਤੁਰੀ ਪਈ ਆ ਹੁਣ।
ਬਾਤਾਂ ਨੇ ਗੰਢੇ ਤੋਂ
ਵਾਧੂ ਆ।
ਲਾਈ ਲਾਈ। ਟਮਾਟਰ ਪਾਉਣਾ ਕਿ ਨਹੀਂ ਵਿੱਚ?
ਟਮਾਟਰ ਦਾ ਕੀ ਕਰਨਾ ਗਾ, ਖੱਟੀ ਖੱਟੀ ਜਿਹੀ ਨਾ ਹੁੰਦੀ। ਜੱਗ ਹੀ ਲੈ ਜਾ ਚੱਕ ਕੇ।
ਆ ਬਾਟੀ ਆ ਬਾਟੀ ਜੀ ਮਾੜੀ ਧੋ ਕੇ ਧਰ ਦਿਆ ਕਰ ਇੱਥੇ ਬਸ।
ਹੈਂ?
ਅੱਜ ਫਿਰ ਟੈਨਸ਼ਨ ਨਹੀਂ ਹੁੰਦੀ ਸੀ ਲੱਗੀਆਂ ਨੇ। ਮੰਮਾ ਖਾ ਲਏ।
ਗੰਢੇ ਤੇਰੇ ਹੱਥ 'ਚ ਪਏ।
ਕੰਮ ਕਰਕੇ ਫਿਰ ਗੋਏ ਤੜਕੇ ਤਾਂ ਬਹਿੰਦੇ ਹੀ ਟਾਈਮ ਹੋ ਜਾਂਦਾ।
ਤੜਕੇ ਤਾਂ ਉਹਦੀ ਟਾਈਮ ਹੋ ਜਾਂਦਾ, ਲੇਟ ਉੱਠ ਗਏ ਕੁਵੇਲੇ ਉੱਠ ਗਏ, ਇੱਕ ਵਾਰ ਉੱਠ ਖੜਦੇ ਮੁੜ ਕੇ ਨਹੀਂ ਖੜਨੇ ਵੇਲਾ ਹੁੰਦਾ। ਅੱਜ ਜਵਾਕਾਂ ਨੇ ਨਹੀਂ ਜਾਣਾ ਸੀ ਤਾਂ ਕੰਮ ਵਧੀਆ ਹੋ ਜਾਂਦੇ ਆ। ਆਰਾਮਦਾਰੀ ਜੀ ਨਾਲ ਨਾਲ ਤਾਂ ਕੱਪੜੇ ਕੁੱਪੜੇ ਧੋਤੇ ਗਏ ਤੇ ਵਧੀਆ ਕੰਮ ਨਿਬੜ ਗਏ।
ਹੈ ਆ ਪਿਆ ਮੈਂ ਵੀ ਘੰਟਾ ਪਾਠ ਕਰ ਲਿਆ।
ਕਿੱਥੇ ਆ ਇੱਥੇ ਤੇਲ? ਅੱਛਾ, ਓਹੋ ਹਾਂ, ਫਿਰ ਕਿੰਨੇ ਕੰਮ ਹੋ ਗਏ ਅੱਜ। ਚਾਹਾਂ ਚੂਹਾਂ ਬਣਾ ਕੇ ਦੇ ਗਈ ਸੀ, ਰੋਟੀ ਪਾਣੀ ਮੈਂ ਆਪਦੀ ਆਪੇ ਲਾ ਕੇ ਲੈ ਗਈ।
ਸਾਹਿਬ, ਜਪਜੀ ਸਾਹਿਬ, ਚੌਪਈ ਸਾਹਿਬ, ਆਨੰਦ ਸਾਹਿਬ ਦਾ ਤੇ
ਇੰਨੇ ਨਾਲ ਹੀ ਫਰਕ ਪੈ ਜਾਂਦਾ ਕੰਮਾਂ ਦਾ। ਬੰਦ ਕਰਦਾ ਫਿਰ ਟਾਈਮ ਲੱਗੂਗਾ ਤਾਂ ਤੋੜੇ ਕੱਟਤੀ ਹੈ ਤਾਂ ਤੇ ਮੂੰਹ ਕਰਕੇ
ਬਸ ਘੱਟ ਤੇ ਕਰ ਦੇ, ਘੱਟ। ਆ ਪਾਣੀ ਚ ਪਾਤਾ ਸੀ ਤੇਲ।
ਤਾਂ ਕਰਕੇ ਐਂ ਕਰਦਾ।
ਹੋਰ ਓਹੋ, ਉਹਦੇ ਤੇਲ ਪਾਤਾ ਤੇ ਪਾਣੀ ਵਾਲਾ।
ਅੱਖਾਂ 'ਚ ਇੰਨੇ ਗੰਢੇ ਪੈਂਦੇ ਆ, ਕਿੱਥੋਂ ਕੱਟੇ ਜਾਂਦੇ ਆ। ਬੀਬੀ ਹੈ ਜਿਹੜੀ ਟੋਕਰਿਆਂ ਦੇ ਟੋਕਰੇ ਗੰਢੇ ਕੱਟ ਲੈਂਦੀ ਆ। ਚਲੋ ਬੀਬੀ ਨੇ ਤਾਂ ਰੋਟੀ ਹਜਮ ਕਰਕੇ ਦੁੱਧ ਵੀ ਪੀਣ ਲੱਗ ਗਈ, ਆਪਾਂ ਖਾਈਏ। ਆ ਲੈ ਫੜੋ ਤੁਹਾਡੀ ਕੌਫੀ। ਹੁਣ ਇਸ ਵੇਲੇ ਇਹ ਕੌਫੀ ਪਵਾ ਕੇ ਪੀਆ ਕਰਨਗਾ। ਨਾ ਬੇਟੇ, ਮੇਰੇ ਨਾਲ ਚਕਾ ਕੇ ਨਹੀਂ, ਮੈਂ ਜੱਗ ਲੈ ਕੇ ਆ ਬੱਚੇ।
ਹਾਂਜੀ, ਇਹ ਦਿਨ ਹੋ ਗਿਆ ਸੀਗਾ ਜੀ ਨੈਕਸਟ ਡੇ, ਕਿਉਂਕਿ ਵਲੌਗ ਆਪਣੇ ਤੋਂ ਇਸ ਤੋਂ ਬਾਅਦ ਬਣਿਆ ਨਹੀਂ ਸੀਗਾ। ਤੇ ਜੀ ਟਾਈਮ ਸੀਗਾ ਜੀ 6 ਦਾ ਤੇ ਅਸੀਂ ਕੱਢ ਰਹੇ ਸੀਗੇ ਧਾਰਾਂ। ਤੇ ਨਵਰੀਤ ਆ ਨਾ ਜਿਹੜੀ ਉਦੋਂ ਉੱਠ ਖੜੀ ਸੀ, ਯਾਨੀ ਕਿ ਨਹਾ ਆਈ ਸੀ, ਉਹਨੇ ਤਾਂ ਯੂਨੀਫਾਰਮ ਵਗੈਰਾ ਪਾ ਲਈ ਸੀਗੀ। ਤੇ ਫਿਰ ਉਹ ਫੋਨ ਲੈ ਕੇ ਉਹਨੇ ਆਪਣਾ ਵਲੌਗ ਬਣਾ ਤਾ। ਮੈਂ ਉਹਨੂੰ ਕਿਹਾ ਚਲੋ ਵਲੌਗ ਹੈ ਜਿਹੜਾ ਥੋੜ੍ਹਾ ਬਹੁਤਾ ਕੰਟੀਨਿਊ ਕਰਾਂਗੇ, ਕਿਉਂਕਿ ਵਲੌਗ ਬਣਿਆ ਨਹੀਂ ਸੀਗਾ ਤਾਂ ਕਰਕੇ। ਤੇ ਲਓ ਜੀ, ਸੁਬਾਹ ਦੀਆਂ ਜਿਹੜੀਆਂ ਧਾਰਾਂ ਕੱਢਣੀਆਂ ਸੱਚੀ ਇੰਨੀਆਂ ਕਿ ਜ਼ਿਆਦਾ ਔਖੀਆਂ ਨਾ, ਕੁਛ ਤਾਂ ਮੈਂ ਅੱਜ ਥੋੜ੍ਹਾ ਜਿਹਾ ਲੇਟ ਹੋ ਗਈ ਸੀਗੀ। ਤੇ ਕਿਉਂਕਿ ਜਦੋਂ 5 ਵਜੇ ਉੱਠਦੇ ਹਾਂ, ਜੇ ਉਦੋਂ ਧਾਰਾਂ ਕੱਢੀਆਂ ਜਾਣ ਤਾਂ ਮੱਖੀ ਮੱਛਰ ਹੈ ਜਿਹੜਾ ਇੰਨਾ ਜ਼ਿਆਦਾ ਨਹੀਂ ਹੁੰਦਾ, ਕਿਉਂਕਿ ਸਮਰੀਤ ਦੇ ਡੈਡੀ ਫਿਰ ਉੱਠਦੇ ਥੋੜ੍ਹਾ ਜਿਹਾ ਲੇਟ ਆ, ਉੱਠਦੇ ਉੱਠਦੇ ਲੇਟ ਹੋ ਜਾਂਦੇ ਆ। ਫਿਰ ਜਦੋਂ ਨੂੰ ਧਾਰਾਂ ਕੱਢਣ ਲੱਗਦੇ ਜਾਂਦੀ ਕਿ ਉਦੋਂ ਨੂੰ ਨਾ ਮੱਛਰਾ ਬਾਹਲਾ ਜ਼ਿਆਦਾ ਹੋ ਜਾਂਦਾ। ਤੁਸੀਂ ਦੇਖ ਹੀ ਰਹੇ ਹੋ ਕਿਵੇਂ ਪੂਛਾਂ ਨਾਲ ਨਾ ਮੂੰਹ ਭੰਨ ਦਿੰਦੇ ਆ ਸੱਚੀ। ਨਾ ਤਾਂ ਕੋਈ <laughs> ਵਾਲਾਂ ਦਾ ਹੱਜ ਹੈ ਅਤੇ ਨਾ ਹੀ ਕੋਈ ਨਹੁੰ ਦਾ। ਉੱਧਰੋਂ ਵੱਛੀ ਚੜ੍ਹ ਗਈ ਅਤੇ ਪੈਰ ਦੇ ਉੱਤੇ, ਮੈਨੂੰ ਤਾਂ ਐਂ ਸੀ ਵੀ ਲੈ ਗਈ ਪੱਟ ਕੇ ਮੇਰਾ ਨਹੁੰ ਜਾ, ਪਰ ਚਲੋ ਸ਼ੁਕਰ ਹੈ ਵੀ ਹਜੇ ਥੋੜ੍ਹਾ ਜਿਹਾ ਬਚਾਅ ਹੋ ਗਿਆ। ਸਾਨੂੰ ਇਵੇਂ ਆ, ਵੈਸੇ ਤਾਂ ਅਸੀਂ ਜਿਹੜੀਆਂ ਦੂਜੀਆਂ ਗਾਵਾਂ ਦੀਆਂ ਵੱਛੀਆਂ ਹੁੰਦੀਆਂ ਨਾ, ਉਹ ਥੋੜ੍ਹੀਆਂ ਨਰੋਈਆਂ ਹੁੰਦੀਆਂ ਵੀ ਉਹਨਾਂ ਨੂੰ ਤਾਂ ਮਹੀਨਾ ਕੁ ਦੁੱਧ ਹੀ ਪਿਆਉਂਦੇ ਆ, ਅਤੇ ਇਹ ਥੋੜ੍ਹੀਆਂ ਜਿਹੀਆਂ ਲੇਸੀਆਂ ਹੁੰਦੀਆਂ ਕਿ ਯਾਨੀ ਕਿ ਪਤਲੀਆਂ ਜਿਹੀਆਂ ਜ਼ਿਆਦਾ ਹੁੰਦੀਆਂ ਵਿਚਾਰੀਆਂ, ਅਤੇ ਤਾਂ ਕਰਕੇ ਐਵੇਂ ਹੁੰਦਾ ਗਾ ਵੀ ਚੱਲ ਇਹਨਾਂ ਨੂੰ 2-3 ਮਹੀਨੇ, ਵੈਸੇ 2-2.5 ਮਹੀਨੇ ਹੋ ਗਏ ਗਾਂ ਸੂਈ ਨੂੰ, ਵੀ ਛੱਡ ਦਈਏ, ਪਰ ਬੰਨ੍ਹਣੀ ਜਿਹੜੀ ਬਹੁਤ ਜ਼ਿਆਦਾ ਔਖੀ ਇੱਕ ਜਣੇ ਤੋਂ। ਅਤੇ ਫਿਰ ਇਹ ਸਮਰੀਤ ਦੇ ਡੈਡੀ ਕਹਿੰਦੇ ਨਹੀਂ ਵੀ ਚੱਲ ਹਜੇ ਕੁਛ ਨਹੀਂ ਹੁੰਦਾ ਵੀ ਆਪਾਂ ਛੱਡੀ ਜਾਂਦੇ ਹਾਂ ਇਹਨੂੰ, ਅਤੇ ਉਹ ਵੀ ਚੱਲ ਕੁਛ ਨਹੀਂ ਹੁੰਦਾ ਗਾ ਵੀ ਵਧੀਆ ਬਣ ਜੂਗੀ, ਨਹੀਂ ਲਿਸੜਾਂ ਜਿਹੀਆਂ ਰਹਿ ਜਾਂਦੀਆਂ। ਵੈਸੇ ਹੀ ਬੱਚੇ ਜਿਹੜੀ ਆਪਣੀ ਆਹ ਪੱਠੇ ਵਗੈਰਾ ਵਧੀਆ ਖਾ ਲੈਂਦੀ ਖਲਕ ਰੱਖਾ।
ਤੇ ਪਰ ਅਸੀਂ ਛੱਡੀ ਜਾਂਦੇ ਰਹਿੰਦੇ ਹਾਂ ਹਜੇ ਤੱਕ। ਤੇ ਲਓ ਜੀ, ਇੱਥੇ ਕੰਮ ਕਾਰ ਆ ਜਿਹੜੇ ਇਹਨਾਂ ਦੇ ਤਾਂ ਨਿਬੜ ਗਏ ਸੀਗੇ। ਮੈਂ ਦੁੱਧ ਗਰਮ ਕਰੀ ਜਾਂਦੇ ਸੀਗੇ ਤੇ ਨਾਲੇ ਮੈਂ ਕਿਹਾ ਚੱਲ ਇੱਥੇ ਵੀ ਮੈਂ ਚਾਹ ਦਾ ਆਟੇ ਵਗੈਰਾ ਦਾ ਤੇ ਮਧਾਣੀ ਦਾ ਜਿਹੜਾ ਕੰਮ ਨਿਬੇੜ ਦੂੰ। ਨਾਲੇ ਪਏ ਸੀ ਭਾਂਡੇ ਜਿਹੜੇ ਹੁੰਦੇ ਆ ਜਿਹੜੇ ਸਾਰੇ ਜਿੰਨੇ ਕੁ ਹੁੰਦੇ ਉਨੇ ਕੁ ਮੈਂ ਮਾਂਜ ਜਾਂਦੀ ਹਾਂ। ਲਓ ਜੀ, ਕਈ ਮੈਨੂੰ ਜਾਂਦੇ ਰਹਿੰਦੇ ਵੀ ਤੂੰ ਮਿੱਠਾ ਨਹੀਂ ਛੱਡਦੀ, ਮਿੱਠਾ ਨਹੀਂ ਛੱਡਦੀ, ਨਾ ਜਿਹੜਾ ਮੇਰਾ ਲੱਗ ਜਾਂਦਾ ਗਾ ਵੀ ਤੂੰ ਜਲੇਬੀਆਂ ਬਹੁਤ ਖਾਂਦੀ ਆ, ਵੀ ਨਾਲੇ ਤੇਰੇ ਦੰਦ ਦੁਖਦੇ ਹੈਗੇ। ਤੇ ਜਲੇਬੀਆਂ ਦੀ ਦੇਖੀ ਜਾਇਓ ਹੁਣ ਤੁਸੀਂ, ਕੌਲੀ ਭਰ ਕੇ ਆਪ ਲੈ ਜਾਣਗੇ। ਤੇ ਲਓ ਜੀ, ਇੱਥੇ ਆਪਾਂ ਲਾ ਲਈ ਸੀਗੀ ਮਧਾਣੀ, ਮੈਂ ਨਾਲ ਦੀ ਨਾਲ ਹੀ ਲਾ ਲੈਂਦੀ ਹੁੰਦੀ ਹੈਗੀ, ਤਾਂ ਨਾਲ ਹੀ ਗੁੰਨ ਲੈਂਦੀ ਹਾਂ ਆਟਾ, ਜਿਹੜੇ ਦੋਨੇ ਕੰਮ ਨਿਬੜ ਜਾਂਦੇ ਹੈਗੇ। ਤੇ ਮੁੜ ਕੇ ਚਲੋ ਮੰਮੀ ਨੂੰ ਜਿਹੜੇ ਸੌਖਾ ਰਹਿੰਦਾ ਹੈਗਾ ਵੀ ਸਾਰੇ ਕੰਮਾਂ ਦੀ ਟੈਨਸ਼ਨ ਨਹੀਂ ਹੁੰਦੀ ਗੀ। ਰੋਟੀ ਵਗੈਰਾ ਆਪਣੀ ਮੰਮੀ ਬਣਾ ਦੇਣਗੇ, ਬਸ ਮੈਂ ਇੱਥੇ ਸਾਰਾ ਕੰਮ ਨਿਬੇੜ ਜੂੰਗੀ, ਨਾਲ ਦੀ ਨਾਲ ਮੈਂ ਆਟਾ ਗੁੰਨੀ ਜਾਊਂਗੀ ਤੇ ਨਾਲੇ ਦੁੱਧ ਰਿੜਕਿਆ ਜਾਊਗਾ। ਲਓ ਜੀ, ਮੈਂ ਇਹਨਾਂ ਨੂੰ ਹੱਸੀ ਜਾਂਦੀ ਸੀ, ਮੈਂ ਕਿਹਾ ਮੇਰੇ ਜੋਗਰੀਆਂ ਛੱਡ ਦਿਓ ਨਾ, ਮੇਰਾ ਲਾ ਦਿੰਦੇ ਖਾ ਸਾਰੇ ਜਣੇ, ਮੈਂ ਕਿਹਾ ਮੈਨੂੰ ਛੱਡਦੇ ਨਹੀਂ ਹੈਗੇ ਗੇ। ਤੇ ਚਾਹ ਪਾਣੀ ਜਿਹੜਾ ਆਪਾਂ ਬਾਅਦ 'ਚ ਹੀ ਪੀਂਦੇ ਹਾਂ, ਸਾਰੇ ਕੰਮ ਕਾਰ ਆ ਜਿਹੜੇ ਕਰਕੇ ਫ੍ਰੀ ਹੋ ਕੇ ਬਿਲਕੁਲ ਇੱਥੇ ਆਪਾਂ ਸਾਰੇ ਬਾਹਰਲੇ ਕੰਮ ਨਿਬੇੜ ਲਏ ਸੀਗੇ, ਓਨਲੀ ਬਸ ਮੇਰਾ ਆਟਾ ਰਹਿ ਗਿਆ ਸੀ ਤੇ ਘਿਓ ਵਗੈਰਾ ਕੱਢਣਾ ਗਾ, ਤੇ ਦੋ ਕੰਮ ਰਹਿ ਗਏ ਸੀਗੇ ਤੇ ਬਾਕੀ ਆਪਾਂ ਨਿਬੇੜਤੇ ਸੀਗੇ। ਲੇਟ ਫੇਟ ਹੋਈਏ ਪਰ ਕਿਵੇਂ ਵੀ, ਤੇ ਪਰ ਮੈਂ ਜਿਹੜੀ ਕੰਮ ਆਪਦੇ ਛੱਡ ਕੇ ਨਹੀਂ ਜਾਂਦੀ ਹੁੰਦੀ ਗੀ, ਸਾਰੇ ਕੰਪਲੀਟ ਹੀ ਕਰ ਦਿੰਦੀ ਹੁੰਦੀ ਹਾਂ ਵੀ ਚੱਲ ਮੁੜ ਕੇ ਸੌਖਾ ਹੋ ਜਾਂਦਾ, ਕਿਉਂਕਿ ਫਿਰ ਮਾਤਾ ਤੋਂ ਇੰਨੇ ਕੰਮ ਨਹੀਂ ਹੁੰਦੇ।
ਕੰਘਾ, ਕੜਾ, ਕੇਸ, ਕਛਹਿਰਾ, ਪਹਿਰਾਵਾ।
ਮੈਂ ਨਾ ਵਾਇਸ ਓਵਰ ਬਾਅਦ 'ਚ ਕਰ ਰਹੀ ਹਾਂ, ਕਿਉਂਕਿ ਇੱਥੇ ਮੰਮੀ ਫੋਨ ਚੱਲੀ ਜਾਂਦਾ ਹੁੰਦਾ ਮੰਮੀ ਦਾ, ਤੇ ਗੁਰਬਾਣੀ ਚੱਲੀ ਜਾਂਦੀ ਹੁੰਦੀ, ਜਪਜੀ ਸਾਹਿਬ ਦਾ ਪਾਠ ਚੱਲੀ ਜਾਂਦਾ ਹੁੰਦਾ ਗਾ, ਤੇ ਫਿਰ ਆਵਾਜ਼ ਵਿੱਚ ਤਾਂ ਕਰਕੇ ਨਹੀਂ ਲਗਾਈ ਸੀ, ਮੈਂ ਕਿਹਾ ਚਲ ਬਾਅਦ 'ਚ ਲਗਾ ਦੂੰਗੀ। ਕਿਉਂਕਿ ਕੱਲ੍ਹ ਨਾ ਜਿਹੜਾ ਬਲੌਗ ਬਿਲਕੁਲ ਵੀ ਨਹੀਂ ਬਣਿਆ ਹੈਗਾ ਗਾ, ਦੁਖਦੇ ਦੇ ਨਾਲ ਬਲੌਗ ਹੈ ਜਿਹੜਾ ਨਹੀਂ ਬਣਦਾ ਹੈਗਾ ਗਾ, ਕਿਉਂਕਿ ਜੜ੍ਹ ਇੰਨੀ ਕੁ ਜ਼ਿਆਦਾ ਦਰਦ ਕਰਨ ਲੱਗ ਗਈ ਸੀ ਨਾ, ਕੋਈ ਫਰਕ ਹੀ ਨਹੀਂ ਪਿਆ ਸੀਗਾ। ਫਿਰ ਮੈਂ ਤਾਂ ਕਰਕੇ ਫਿਰ ਮੇਰੇ ਤੋਂ ਬਲੌਗ ਨਹੀਂ ਬਣਿਆ। ਫਿਰ ਆਪਾਂ 5-7 ਮਿੰਟਾਂ ਦਾ ਬਲੌਗ ਦਾ ਪਾਉਣ ਦਾ ਕੀ ਫਾਇਦਾ ਹੈ ਨਾ। ਫਿਰ ਮੈਂ ਕਿਹਾ ਕੋਈ 10-15 ਮਿੰਟਾਂ ਦਾ ਬਲੌਗ ਹੋਵੇ ਤਾਂ ਸਹੀ। ਫਿਰ ਤਾਂ ਕਰਕੇ ਮੈਂ ਸੀ ਤਾਂ ਮੈਂ ਲੇਟ ਹੀ ਸਕੂਲ ਜਾਣ ਨੂੰ, ਬਟ ਫਿਰ ਮੈਂ ਉਹ ਕਰਤਾ ਸੀਗਾ, ਫੋਨ ਲਗਾ ਕੇ ਰੱਖ ਲਿਆ ਸੀਗਾ ਸਟੈਂਡ 'ਤੇ, ਅਤੇ ਨਾਲ ਦੀ ਨਾਲ ਹੀ ਜਿਹੜਾ ਆਪਣਾ ਬਲੌਗ ਹੈ ਜਿਹੜਾ ਬਣੀ ਜਾਂਦਾ ਸੀਗਾ। ਤੇ ਬਸ ਆਪਾਂ ਇੱਥੇ ਜਿਹੜਾ ਆਪਣੇ ਬਲੌਗ the and ਕਰਾਂਗੇ ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ, ਕਿਉਂਕਿ ਇਸ ਤੋਂ ਬਾਅਦ ਆਪਾਂ ਇੱਥੇ ਬਲੌਗ the and ਕਰਕੇ ਹੈ ਨਾ, ਅਤੇ ਇਹ ਤੋਂ ਬਾਅਦ ਆਪਾਂ ਦੂਸਰਾ ਬਲੌਗ ਹੈ ਜਿਹੜਾ ਆਪਣਾ ਕੰਟੀਨਿਊ ਕਰ ਲਾਂਗੇ। ਤੇ ਚਲੋ ਬਲੌਗ ਦੀ ਸਟਾਰਟਿੰਗ ਹੋ ਜੇ, ਫਿਰ ਜਿਹੜਾ ਬਲੌਗ ਹੈ ਲਗਾਤਾਰ ਬਣ ਜਾਂਦਾ। ਉਹੀ ਗੱਲ, ਜਦੋਂ ਸੁਬਾਹ ਬਲੌਗ ਦੀ ਸਟਾਰਟਿੰਗ ਨਹੀਂ ਹੁੰਦੀ ਨਾ, ਫਿਰ ਬਲੌਗ ਬਸ ਬਣਦਾ ਬਣਦਾ ਜਿਹੜਾ ਲੇਟ ਹੋ ਜਾਂਦਾ ਗਾ। ਤਾਂ ਕਰਕੇ ਫਿਰ ਮੈਂ ਕਿਹਾ ਚਲੋ ਨਾਲ ਦੀ ਨਾਲ ਨਾਲ ਤਾਂ ਬਲੌਗ ਬਣੀ ਜਾਂਦਾ, ਨਾਲੇ ਆਪਣੇ ਜਿਹੜੇ ਕੰਮ ਕਾਰ ਹੋਈ ਜਾਂਦੇ ਆ। ਤੇ ਵਾਲਾਂ ਦੀ ਚਲੋ ਆਪਾਂ ਨੂੰ ਹੁਣ ਇੰਨੀ ਕੁ ਸੈਟਿੰਗ ਹੋ ਗਈ, ਆਪਾਂ ਕਲਚਰ ਵਗੈਰਾ ਲਾ ਲੈਂਦੇ ਹੈ ਨਾ ਵਾਲਾਂ 'ਤੇ, ਅਤੇ ਉਹ ਚਲੋ ਵਾਲ ਆ ਜਿਹੜੇ ਆਪਣੇ ਬੈਕ 'ਤੇ ਰਹਿੰਦੇ ਆ ਤੇ ਔਖੇ ਨਹੀਂ ਹੁੰਦੇ ਹੈਗੇ। ਅੱਗੇ ਮੂਹਰੇ ਜਿਹੇ ਡਿੱਗਦੇ ਸੀ, ਕੰਮ ਕਰਦੇ ਔਖੇ ਹੁੰਦੇ ਸੀ।
ਚਲੋ ਜੀ, ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਹੈ ਨਾ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਬਲੌਗ ਹੈ ਤੁਸੀਂ ਇੰਜੋਏ ਕਰ ਸਕੋ। ਤਾਂ ਪਲੀਜ਼ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਹਨਾ। ਪਲੀਜ਼ ਬਲੌਗ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ, ਸਕਿੱਪ ਨਾ ਕਰਿਆ ਕਰੋ ਪਲੀਜ਼ ਬਲੌਗ ਨੂੰ, ਕਿਉਂਕਿ ਬਲੌਗ ਬਣਾਉਣ 'ਤੇ ਮਿਹਨਤ ਤਾਂ ਚਲੋ ਲੱਗਦੀ ਹੈ, ਹਨਾ, ਆਪਾਂ ਆਪਦੇ ਲਈ ਮਿਹਨਤ ਕਰਦੇ ਹਾਂ ਤੇ ਪਰ ਦੇਖਣਾ ਤਾਂ ਪਲੀਜ਼ ਤੁਹਾਡੇ 'ਤੇ ਹੈ। ਪਲੀਜ਼ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ, ਹਨਾ। ਜਿਵੇਂ ਤੁਸੀਂ ਪਿਛਲੇ ਵਲੌਗਾਂ ਨੂੰ ਪਿਆਰ ਦੇ ਰਹੇ ਹੋ ਤੇ ਇਦਾਂ ਹੀ ਤੁਸੀਂ ਇਹਨਾਂ ਵਲੌਗਾਂ ਨੂੰ ਵੀ ਫੁੱਲ ਵਾਚ ਕਰਿਓ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਚਲੋ ਠੀਕ ਹੈ ਜੀ, ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ।